ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਇਹ ਹੈਗਾ ਜੀ ਮਾਰਨਿੰਗ ਦਾ, ਮਾਰਨਿੰਗ ਦਾ ਵੀ ਮੰਨੋ ਤੇ ਦੁਪਹਿਰ ਦਾ ਵੀ ਮੰਨੋ, 9:30, 10 ਵਜੇ ਦਾ ਟਾਈਮ। ਸਵੇਰੇ ਇਹਨਾਂ ਦੇ ਪਾਪਾ ਨੇ ਜਾਣਾ ਹੁੰਦਾ, ਬਹੁਤ ਕੰਮ ਹੁੰਦੇ ਆ। ਮੈਂ ਤਾਂ ਮਤਲਬ ਥੱਕ ਜਾਂਦੀ ਕਰ ਕਰਕੇ। ਸਵੇਰੇ ਮੈਨੂੰ ਇਹ ਸੀ ਕਿ ਜਲਦੀ ਜਲਦੀ ਰੋਟੀ ਪਾਣੀ ਦਾ ਨਿਬੜ ਜੇ, ਤੇ ਇਹਨਾਂ ਦੇ ਪਾਪਾ ਵੀ ਰੌਲਾ ਪਾਉਂਦੇ ਸੀ। ਤੇ ਅੱਜ ਸੁਲਤਾਨ ਵੀ ਨਹੀਂ, ਬਿਲਕੁਲ ਵੀ ਨਹੀਂ ਸੀ ਠੀਕ, ਉਹ ਵੀ ਬਹੁਤ ਤੰਗ ਕਰਦਾ ਪਿਆ। ਇਸ ਕਰਕੇ ਮੈਨੂੰ ਦੁਪਹਿਰੇ ਝਾੜੂ ਲਗਾਉਣਾ ਪਿਆ ਤੇ ਉਸ ਤੋਂ ਬਾਅਦ ਮੇਰੇ ਕੋਲੋਂ ਕੋਈ ਵੀਡੀਓ ਸ਼ੂਟ ਨਹੀਂ, ਕੁਝ ਵੀ ਨਹੀਂ ਹੋਇਆ। ਬਾਕੀ ਕੰਮ ਤਾਂ ਮੈਂ ਸਮੇਟ ਲਏ। ਤੇ ਇਹ ਹੈਗਾ ਜੀ ਸ਼ਾਮ ਦਾ ਟਾਈਮ, ਮਤਲਬ 3 ਜਾਂ 4 ਵਜੇ ਦਾ ਟਾਈਮ ਸੀ ਤੇ ਇਹਨਾਂ ਦੇ ਪਾਪਾ ਆ ਗਏ ਸੀ, ਮਤਲਬ ਸ਼ਾਮ 2-2:30 ਵਜੇ ਆ ਗਏ ਸੀ। ਫਿਰ ਗੱਡੀ ਭਰ ਕੇ ਇਹਨਾਂ ਨੇ ਫਿਰ ਰਾਤ ਨੂੰ 8 ਵਜੇ ਜਾਣਾ ਸੀ। ਤੇ ਬਸ ਆਪਣਾ ਰੋਟੀ ਪਾਣੀ ਦਾ ਕਰਦੀ ਪਈ ਸੀ। ਇੱਥੇ ਮੈਂ ਪਹਿਲਾਂ ਬਤਾਊਆਂ ਦੀਆਂ ਡੰਡੀਆਂ ਤਾਂ ਬਾਹਰ ਬੈਠ ਕੇ ਲਾਹ ਲਈਆਂ ਸੀ, ਉਦੋਂ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਫਿਰ ਅੰਦਰ ਬੈਠ ਕੇ ਮੈਂ ਕੱਟਣ ਲੱਗ ਪਈ ਤੇ ਸੁਲਤਾਨ ਨੂੰ ਇੰਨਾ ਜ਼ਿਆਦਾ ਫੀਵਰ ਹੋਇਆ ਸੀ ਨਾ ਅੱਜ, ਬਹੁਤ ਜ਼ਿਆਦਾ ਤੰਗ ਕੀਤਾ ਉਹਨੇ ਮੈਨੂੰ। ਐ ਨਾ ਮਤਲਬ ਮੱਘਦਾ ਸੀ, ਐ ਜਿਵੇਂ ਅੱਗ ਨਹੀਂ ਕਿਤੇ ਮੱਘਦੀ ਹੁੰਦੀ, ਐ ਉਹਦਾ ਸਰੀਰ ਤਪਿਆ ਪਿਆ ਸੀ ਦੁਪਹਿਰੇ। ਫਿਰ ਉਹਨੂੰ ਮੈਂ ਮਤਲਬ ਮੋਟੀ ਚਾਦਰ ਦੇ ਕੇ, ਠੰਡ ਲੱਗਦੀ ਸੀ, ਐ ਕਾਂਬਾ ਛਿੜਿਆ ਹੋਇਆ ਸੀ ਉਹਦੇ ਸਰੀਰ ਨੂੰ ਪੂਰਾ। ਮਤਲਬ ਮੌਸਮ ਜਿਹਾ ਚੇਂਜ ਨਹੀਂ ਹੋਇਆ, ਕੱਲ੍ਹ ਪਰਸੋਂ ਦੇ ਗੜੇ ਪਏ ਹੋਏ, ਉਹਦਾ ਕਰਕੇ ਇੰਨਾ ਜ਼ਿਆਦਾ ਮੌਸਮ ਖਰਾਬ ਹੋਣ ਕਰਕੇ ਨਾ ਉਹਨੂੰ ਇੰਨਾ ਜ਼ਿਆਦਾ ਬੁਖਾਰ ਚੜ੍ਹਿਆ। ਸਿਕੰਦਰ ਨੂੰ ਵੀ ਚੜ੍ਹ ਜਾਂਦਾ, ਚੜ੍ਹ ਜਾਂਦਾ, ਲੱਥ ਜਾਂਦਾ, ਚੜ੍ਹ ਜਾਂਦਾ, ਲੱਥ ਜਾਂਦਾ, ਬਸ ਇਹੀ ਹਾਲ ਇਹਨਾਂ ਦੋਨਾਂ ਦਾ। ਬਹੁਤ ਤੰਗ ਕੀਤਾ ਪਿਆ ਇਹਨਾਂ ਦੇ ਬੁਖਾਰ ਨੇ ਤਾਂ ਇੰਨਾ ਜ਼ਿਆਦਾ। ਰਾਤ ਨੂੰ ਵੀ ਐਂ ਮੱਘਦੇ ਰਹਿੰਦੇ ਆ, ਬਹੁਤ ਜ਼ਿਆਦਾ ਫੀਵਰ ਹੋ ਜਾਂਦਾ। ਹੁਣ ਤਾਂ ਰਾਤ ਨੂੰ ਵੀ ਚੰਗੀ ਤਰ੍ਹਾਂ ਪੈਂਦੇ ਨਹੀਂ ਹੈਗੇ। ਬਸ ਹੁਣ ਸਿਕੰਦਰ ਆਪਦੇ ਪਾਪਾ ਨਾਲ ਪਿਆ ਸੀ। ਇਹਨਾਂ ਨੂੰ ਅੱਜ ਮੈਂ ਨਵਾਇਆ ਨਹੀਂ, ਮੂੰਹ ਹੱਥ ਧੋ ਕੇ ਤੇ ਇਹਨਾਂ ਦੇ ਕੱਪੜੇ ਚੇਂਜ ਕਰਤੇ ਸੀ ਤੇ ਆਪ ਮੈਂ ਸ਼ਾਮੀਂ ਨਹਾ ਲਿਆ ਸੀ, ਇਹਨਾਂ ਦੇ ਪਾਪਾ ਨੇ ਵੀ ਆ ਕੇ ਨਹਾ ਲਿਆ। ਕੱਪੜੇ ਤਾਂ ਅੱਜ ਧੋਤੇ ਨਹੀਂ ਆ, ਮਤਲਬ ਸਵੇਰੇ ਤਾਂ ਬੱਤੀ ਟਾਈਮ ਨਾਲ ਹੀ ਚਲੇ ਗਈ ਸੀ, ਤੁਹਾਨੂੰ ਪਤਾ ਹੀ ਆ ਮੈਂ 9-10 ਵਜੇ ਤਾਂ ਝਾੜੂ ਲਗਾਉਂਦੀ, ਉਸ ਤੋਂ ਪਹਿਲਾਂ ਤਾਂ ਮੈਂ ਪਾਏ ਨਹੀਂ, ਉਸ ਤੋਂ ਬਾਅਦ ਹੀ ਪਾਉਣੇ ਸੀ, ਪਰ ਬਾਅਦ ਵਿੱਚ ਬੱਤੀ ਚਲੇ ਗਈ। ਪਹਿਲਾਂ ਤਾਂ ਮੈਨੂੰ ਸੁਲਤਾਨ ਨੇ ਵੀ ਤੰਗ ਕੀਤਾ ਹੋਇਆ ਸੀ ਤੇ ਇੱਕ ਥੋੜ੍ਹਾ ਜਿਹਾ ਕੰਮਾਂ ਨੇ ਵੀ ਤੰਗ ਕੀਤਾ ਹੋਇਆ ਛੇਤੀ ਛੇਤੀ 'ਚ, ਤੇ ਇਸ ਕਰਕੇ ਰਹਿ ਹੀ ਗਿਆ। ਹੁਣ ਸਵੇਰੇ ਦੇਖਾਂਗੇ। ਤੇ ਬਸ ਹੁਣ ਸਬਜ਼ੀ ਕੱਟਣ ਡਈ ਹਾਂ। ਇਹਨਾਂ ਦੇ ਪਾਪਾ ਨੇ ਫਿਰ ਰਾਤ ਨੂੰ ਜਾਣਾ ਸੀ, 8 ਵਜੇ ਦਾ ਕਿਹਾ, ਬਟ ਗਏ ਤਾਂ 10 ਕੁ ਵਜੇ ਹੀ, ਬਟ ਫਿਰ ਵੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਦੇ ਨਾਲ ਆਪਣੀ ਜਿਹੜੀ ਸਬਜ਼ੀ ਸੀ ਟਾਈਮ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਫਿਰ ਵੀ 7 ਕੁ ਵੱਜ ਗਏ ਸੀ। ਤੇ ਅੱਜ ਬੱਤੀ ਨਾ ਕਾਫੀ ਜ਼ਿਆਦਾ ਲੇਟ ਆਈ ਸੀ ਤੇ ਇੱਦਾਂ ਕਰਕੇ ਇਨਵੈਟਰ ਵੀ ਡੈੱਡ ਹੋ ਗਿਆ ਸੀ। ਸ਼ਾਮ ਨੂੰ ਦੋ ਪੱਖੇ ਚੱਲਦੇ ਆ ਨਾ, ਇਸ ਕਰਕੇ ਛੇਤੀ ਡੈੱਡ ਹੋ ਜਾਂਦਾ, ਮਤਲਬ ਛੇਤੀ ਵੀ ਨਹੀਂ ਹੁੰਦਾ, ਸਾਰਾ ਦਿਨ ਤਾਂ ਕੱਢ ਗਿਆ। ਹੁਣ ਨਾ ਬੱਤੀ ਦੇਖੋ ਤਾਂ ਨਹੀਂ ਆਉਂਦੀ ਲਾਈਟ, ਇੱਕ ਤਾਂ ਕਣਕਾਂ ਵੱਢਣ ਦੇ ਆ ਤਾਂ ਕਰਕੇ ਨਹੀਂ ਆਉਂਦੇ, ਤੁਹਾਨੂੰ ਪਤਾ ਹੀ ਆ ਫਿਰ ਬੱਤੀ ਦੇ ਨਾਲ ਕਈ ਪ੍ਰੋਬਲਮਾਂ ਹੋ ਜਾਂਦੀਆਂ ਵਾ। ਤੇ ਸਬਜ਼ੀ ਭਾਜੀ ਮੈਂ ਕੱਟ ਕੇ ਤੇ ਬਸ ਇੱਥੇ ਮੈਂ ਤੜਕਾ ਲਗਾਉਂਦੇ ਸੀ ਸਿੰਪਲ ਜਿਹੇ ਤਰੀਕੇ ਨਾਲ। ਤੁਹਾਨੂੰ ਪਤਾ ਹੀ ਆ ਮੈਂ ਕਿੱਦਾਂ ਲਗਾਉਂਦੀ ਹਾਂ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਕੋਈ ਜ਼ਿਆਦਾ ਮਿਰਚ ਮਸਾਲਾ ਨਹੀਂ ਪਾਉਂਦੀ। ਤੇ ਜਿਹੜੇ ਪਲੀਜ਼ ਮੇਰੇ ਚੈਨਲ 'ਤੇ ਨਵੇਂ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਬਸ ਥੋੜ੍ਹਾ ਜਿਹਾ ਮਿੰਨੀ ਜਿਹਾ ਵਲੌਗ ਆ, ਛੋਟਾ ਜਿਹਾ ਵਲੌਗ ਆ ਆਪਣਾ, ਤੇ ਪਲੀਜ਼ ਇਹਨੂੰ ਵੱਧ ਤੋਂ ਵੱਧ ਸਪੋਰਟ ਦਿਓ, ਸਾਥ ਦਿਓ। ਤੇ ਸੋ ਮੈਂ ਇੱਦਾਂ ਹੀ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੀ ਰਹਾਂਗੀ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਜਿੱਦਾਂ ਤੁਸੀਂ ਪਹਿਲਾਂ ਦਿੰਦੇ ਸੀ। ਤੇ ਜਿਹੜੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਸ ਇੱਥੇ ਆਪਣਾ ਤੜਕਾ ਭੁੱਜ ਗਿਆ ਸੀ, ਮਿਰਚ ਮਸਾਲਾ ਆਪਾਂ ਪਾਤਾ ਸੀ, ਬਿਲਕੁਲ ਬੇਮਲੂਮਾ ਜਿਹਾ ਪਾਣੀ ਪਾ ਕੇ, ਤੇ ਫਿਰ ਆਪਾਂ ਬੈਂਗਣ ਦੀ ਸਬਜ਼ੀ ਪਾ ਦਾਂਗੇ। ਬਤਾਊਂ ਜਿਹੜੇ ਕੱਟੇ ਹੋਏ ਸੀ, ਆਲੂ ਵੀ, ਆਲੂ ਬਤਾਊਂ ਬਣਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੇ। ਉਸ ਤੋਂ ਬਾਅਦ ਮੇਰਾ ਵੀਡੀਓ ਬਣਾਉਣ ਦਾ ਬਿਲਕੁਲ ਟਾਈਮ ਨਹੀਂ ਲੱਗਾ। ਇਹਨਾਂ ਦੇ ਪਾਪਾ ਨੂੰ ਵੀ ਤੋਰਨਾ ਸੀ, ਸੁਲਤਾਨ ਨੇ ਵੀ ਬਹੁਤ ਜ਼ਿਆਦਾ ਤੰਗ ਕੀਤਾ ਸੀ ਅੱਜ ਉਹਨੂੰ। ਇਹਨਾਂ ਦੇ ਤਾਂ ਬੁਖਾਰ ਨੇ ਬਹੁਤ ਜ਼ਿਆਦਾ ਤੰਗ ਕੀਤਾ ਵਾ, ਕੋਈ ਹਿਸਾਬ ਨਹੀਂ ਆ, ਕੋਈ ਤਰੀਕਾ ਦੱਸੋ ਕਿੱਦਾਂ ਲੱਥੂਗਾ। ਮਤਲਬ ਇਹਨਾਂ ਦੇ ਕੰਨ ਵੀ ਬਹੁਤ ਜ਼ਿਆਦਾ ਦੁਖਦੇ ਆ ਤੇ ਬੁਖਾਰ ਵੀ ਕਦੀ ਚੜ੍ਹ ਜਾਂਦਾ, ਕਦੀ ਲੱਥ ਜਾਂਦਾ। ਇਹਨਾਂ ਨੇ ਬਹੁਤ ਤੰਗ ਕੀਤਾ ਪਿਆ। ਬੱਚਿਆਂ ਦਾ ਕਰਕੇ ਤਾਂ ਇੱਕ ਵੀਡੀਓ ਥੋੜ੍ਹੀ ਬਣਦੀ ਆ। ਸੋ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।